ਮਿਹਨਤ ਨਾਲ ਤੁਸੀਂ ਪਰਿਵਾਰ ਪਾਲ ਰਹੇ ਹੋ, ਕਿੰਨੇ ਚਿਰ ਤੋਂ ਇਸ ਤਰ੍ਹਾਂ ਚ- ਚਲਾ ਰਹੇ ਹੋ?
ਮੈਂ ਸਰ ਪੰਜ ਸਾਲ ਹੋ ਗਏ ਮੈਨੂੰ, ਮੇਰੇ ਪਾਪਾ ਪੰਜ ਸਾਲ ਤੋਂ ਪਹਿਲਾਂ ਹੀ, ਐਕਚੁਅਲੀ ਪੰਜ ਸਾਲ ਹੋ ਗਏ ਉਹਨਾਂ ਨੂੰ ਡੈਥ ਹੋਈ ਨੂੰ, ਤੇ ਉਸ ਤੋਂ ਬਾਅਦ ਸਾਰੇ ਘਰ ਦੀ ਜ਼ਿੰਮੇਵਾਰੀ ਜਿੰਨੀ ਵੀ ਸੀ ਉਹ ਮੇਰੇ ਤੇ ਆ ਗਈ। ਤੇ ਅਕਾਲ ਪੁਰਖ ਨੇ ਜੋ ਮਨਜ਼ੂਰ, ਕਹਿੰਦੇ ਨਾ ਕੱਢ ਪਾਏ, ਜਿਹਨੇ ਪਾਈਆਂ ਉਹੀ ਕੱਢੂ। ਇਸ ਕਰਕੇ ਸਭ ਉਹਦੇ ਤੇ ਛੱਡਿਆ ਏ। ਕਰਨ ਵਾਲਾ ਵੀ ਉਹੀ ਹੈ, ਰੱਖਣ ਵਾਲਾ ਵੀ ਉਹੀ ਹੈ, ਸਭ ਕੁਝ ਉਹੀ ਹੈ। ਭਰਾ ਉਹ ਫੋੜੇ ਦਾ ਮੇਰੇ ਘਰਦਿਆਂ ਨੇ ਕਰਵਾਤਾ ਆਪਰੇਸ਼ਨ, ਤੇ ਡਾਕਟਰਾਂ ਨੇ ਕਿਹਾ ਕਿ ਇਹਨੂੰ ਨਾ ਇਹ ਵੱਧ ਤੋਂ ਵੱਧ ਮਹੀਨਾ ਬਚੇਗਾ ਜਾਂ ਹਫਤਾ ਬਚੇਗਾ, ਇਹਨੂੰ ਜ਼ਹਿਰ ਟੀਕਾ ਲਵਾ ਦਿਓ। ਪਰ ਮੇਰੀ ਦਾਦੀ ਅੱਜ ਵੀ ਕੋਲ ਉਸ ਵਾਹਿਗੁਰੂ ਦੇ ਕੋਲ ਆ, ਉਹ ਗਵਾਹ ਨੇ ਤੇ ਰੱਬ ਗਵਾਹ ਵਾ। ਉਹ ਕਹਿੰਦੇ ਕਿ ਦਾਦੀ ਮੇਰੀ ਕਹਿੰਦੀ ਨਹੀਂ, ਚਾਹੇ ਜੋ ਮਰਜ਼ੀ ਹੋਈ ਹੋਵੇ, ਜਿੰਨੀ ਇਹਦੀ ਲਿਖੀ ਹੈ ਇਹ ਭੋਗੇਗਾ ਭੋਗੇਗਾ। ਅੱਜ ਮੇਰੀ ਉਮਰ ਪੱਚੀ ਸਾਲ ਹੈ।
ਵਾਹ ਮੇਰੇ ਰੱਬਾ, ਜਿਨ੍ਹਾਂ ਨੂੰ ਤੂੰ ਹੱਥ ਪੈਰ ਦਿੱਤੇ ਨੇ ਉਹ ਧਾਰਮਿਕ ਸਥਾਨਾਂ ਦੇ ਬਾਹਰ ਦੂਜਿਆਂ ਦੇ ਸਾਹਮਣੇ ਹੱਥ ਫੈਲਾਉਂਦੇ ਹੋਏ ਨਜ਼ਰ ਆਉਂਦੇ ਨੇ, ਪਰ ਅੱਜ ਅਸੀਂ ਅੰਮ੍ਰਿਤਸਰ ਦੇ ਅੰਦਰੂਨ ਸੁਪਰ ਹੀਰੋ ਨੂੰ ਮਿਲਾਉਣ ਜਾ ਰਹੇ ਹਾਂ, ਜੋ ਕਿ ਅਪਾਹਿਜ ਜ਼ਰੂਰ ਹੈ ਪਰ ਇਸ ਦੀ ਸੋਚ ਅਪਾਹਿਜ ਨਹੀਂ ਹੈ। ਆਪਣੀ ਮਿਹਨਤ ਨਾਲ ਆਪਣਾ ਪਰਿਵਾਰ ਪਾਲ ਰਿਹਾ ਹੈ। ਉਮਰ ਵੀ ਛੋਟੀ ਹੈ ਪਰ ਹੌਸਲੇ ਬੁਲੰਦ ਨੇ। ਜਦੋਂ ਹੌਸਲੇ ਬੁਲੰਦ ਹੋਣ ਤਾਂ ਮੰਜ਼ਿਲਾਂ ਜ਼ਰੂਰ ਮਿਲਦੀਆਂ ਨੇ, ਪਰ ਇਸ ਵੀਰ ਦੇ ਹੌਸਲੇ ਅਤੇ ਜਜ਼ਬੇ ਨੂੰ ਸਲਾਮ ਹੈ, ਕਿਉਂਕਿ ਇਹ ਮਿਹਨਤ ਵਾਸ- ਨਾਲ ਆਪਣਾ ਪਰਿਵਾਰ ਪਾਲ ਰਿਹਾ ਹੈ। ਤਾਂ ਇਹ ਵੀਰ ਦੇ ਜਜ਼ਬੇ ਅਤੇ ਹੌਸਲੇ ਨੂੰ ਸਲਾਮ ਹੈ। ਬਹੁਤ ਹੀ ਪਿਆਰਾ ਵੀਰ ਹੈ ਸਾਡਾ, ਕਿਉਂਕਿ ਮਿਹਨਤ ਨਾਲ ਆਪਣਾ ਪਰਿਵਾਰ ਪਾਲ ਰਿਹਾ ਹੈ। ਤਾਂ ਸੁਪਰ ਹੀਰੋ ਜ਼ਰੂਰ ਹੈ, ਕਿਉਂਕਿ ਜਿੱਥੇ ਬਹੁਤ ਸਾਰੇ ਇਹੋ ਜਿਹੇ ਇਨਸਾਨ ਨੇ ਜਿਹੜੇ ਹਿੰਮਤ ਹਾਰ ਜਾਂਦੇ ਨੇ, ਪਰ ਇਹ ਵੀਰ ਹਿੰਮਤ ਨਹੀਂ ਹਾਰਿਆ ਤੇ ਅੱਜ ਵੀ ਉਸ ਰੱਬ ਦੀ ਰਜ਼ਾ ਦੇ ਵਿੱਚ ਹੈ। ਸਿਰ ਦੇ ਉੱਤੇ ਬਾਪ ਦਾ ਸਾਇਆ ਨਹੀਂ ਹੈ, ਪਰ ਉਸ ਰੱਬ ਦਾ ਰੱਬ ਦੀ ਮਿਹਰ ਜ਼ਰੂਰ ਹੈ ਇਸ ਤੇ, ਕਿਉਂਕਿ ਮਿਹਨਤ ਨਾਲ ਆਪਣਾ ਪਰਿਵਾਰ ਪਾਲਦਾ ਹੋਇਆ ਨਜ਼ਰ ਆਉਂਦਾ ਹੈ। ਤੇ ਛੋਟੇ ਵੀਰ, ਨਾਮ ਕੀ ਹੈ ਤੁਹਾਡਾ?
ਮੇਰਾ ਨਾਮ ਜੀ ਕਿਸ਼ਨ ਚੌਹਾਨ ਹੈ। ਮੈਂ
ਤੇ ਛੋਟੇ ਵੀਰ, ਇਹ ਦੱਸੋ, ਬੜੀ ਮਿਹਨਤ ਨਾਲ ਤੁਸੀਂ ਪਰਿਵਾਰ ਪਾਲ ਰਹੇ ਹੋ, ਕਿੰਨੇ ਚਿਰ ਤੋਂ ਇਸ ਤਰ੍ਹਾਂ ਚ- ਚਲਾ ਰਹੇ ਹੋ?
ਮੈਂ ਸਰ ਪੰਜ ਸਾਲ ਹੋ ਗਏ ਮੈਨੂੰ, ਮੇਰੇ ਪਾਪਾ ਪੰਜ ਸਾਲ ਤੋਂ ਪਹਿਲਾਂ ਹੀ, ਐਕਚੁਅਲੀ ਪੰਜ ਸਾਲ ਹੋ ਗਏ ਉਹਨਾਂ ਨੂੰ ਡੈਥ ਹੋਈ ਨੂੰ, ਤੇ ਉਸ ਤੋਂ ਬਾਅਦ ਸਾਰੇ ਘਰ ਦੀ ਜ਼ਿੰਮੇਵਾਰੀ ਜਿੰਨੀ ਵੀ ਸੀ ਉਹ ਮੇਰੇ ਤੇ ਆ ਗਈ। ਤੇ ਅਕਾਲ ਪੁਰਖ ਨੇ ਜੋ ਮਨਜ਼ੂਰ, ਕਹਿੰਦੇ ਨਾ ਕੱਢ ਪਾਏ, ਜਿਹਨੇ ਪਾਈਆਂ ਉਹੀ ਕੱਢੂ। ਇਸ ਕਰਕੇ ਸਭ ਉਹਦੇ ਤੇ ਛੱਡਿਆ ਏ। ਕਰਨ ਵਾਲਾ ਵੀ ਉਹੀ ਹੈ, ਰੱਖਣ ਵਾਲਾ ਵੀ ਉਹੀ ਹੈ, ਸਭ ਕੁਝ ਉਹੀ ਹੈ।
ਤੇ ਉਮਰ ਕਿੰਨੀ ਹੈ ਤੁਹਾਡੀ?
ਮੇਰੀ ਸਰ ਉਮਰ ਪੱਚੀ ਸਾਲ।
ਪੱਚੀ ਸਾਲ।
ਹਾਂਜੀ।
ਤੇ ਮੈਨੂੰ ਇਹ ਦੱਸੋ, ਇਹ ਅਪਾਹਿਜ ਤੁਸੀਂ ਹੋ, ਕਿਸ ਤਰ੍ਹਾਂ ਹੋਇਆ ਸੀ, ਕੀ ਹੋਇਆ ਸੀ ਤੁਹਾਡੇ ਨਾਲ, ਕਿਸ ਤਰ੍ਹਾਂ ਦਾ ਹਾਦਸਾ ਵਾਪਰਿਆ?
ਮੈਂ ਐਕਚੁਅਲੀ ਜਦੋਂ ਮੈਂ ਹੋਇਆ ਸੀ ਨਾ ਤੇ ਵਨ ਮੰਥ, ਇੱਕ ਮੰਥ ਦਾ ਹੈਗਾ ਸੀ, ਇੱਕ ਦਿਨ ਇੱਕ ਮਹੀਨੇ ਦਾ, ਤੇ ਡਾਕਟਰਾਂ ਨੇ ਕਹਿਤਾ ਸੀ ਕਿ ਇਹਦੀ ਨਾ ਰੀੜ੍ਹ ਦੀ ਹੱਡੀ ਪਿੱਛੇ ਫੋੜਾ। ਉਹ ਫੋੜੇ ਦਾ ਮੇਰੇ ਘਰਦਿਆਂ ਨੇ ਕਰਵਾਤਾ ਆਪਰੇਸ਼ਨ, ਤੇ ਡਾਕਟਰਾਂ ਨੇ ਕਿਹਾ ਕਿ ਇਹਨੂੰ ਨਾ ਇਹ ਵੱਧ ਤੋਂ ਵੱਧ ਮਹੀਨਾ ਬਚੇਗਾ ਜਾਂ ਹਫ਼ਤਾ ਬਚੇਗਾ, ਇਹਨੂੰ ਜ਼ਹਿਰ ਟੀਕਾ ਲਵਾ ਦਿਓ। ਪਰ ਮੇਰੀ ਦਾਦੀ ਅੱਜ ਵੀ ਕੋਲ ਉਸ ਵਾਹਿਗੁਰੂ ਦੀ ਕੋਲ ਆ, ਉਹ ਗਵਾਹ ਨੇ ਤੇ ਰੱਬ ਗਵਾਹ ਵਾ। ਉਹ ਕਹਿੰਦੇ ਕਿ ਦਾਦੀ ਮੇਰੀ ਕਹਿੰਦੀ ਨਹੀਂ, ਚਾਹੇ ਜੋ ਮਰਜ਼ੀ ਹੋ ਜਾਵੇ, ਜਿੰਨੀ ਇਹਦੀ ਲਿਖੀ ਹੈ ਇਹ ਭੋਗੇਗਾ ਭੋਗੇਗਾ। ਅੱਜ ਮੇਰੀ ਉਮਰ ਪੱਚੀ ਸਾਲ ਹੈ, ਉਹ ਡਾਕਟਰ ਦਾ ਪਤਾ ਨਹੀਂ ਹੈ ਹੈਗਾ ਕਿ ਨਹੀਂ।
ਇਹ ਚੌਹਾਨ ਜੀ, ਜਦੋਂ ਤੁਸੀਂ ਹੋਸ਼ ਸੰਭਾਲੀ ਤਾਂ ਤੁਹਾਨੂੰ ਪਤਾ ਚੱਲਿਆ ਜੇ ਤੁਸੀਂ ਤੁਹਾਡੀਆਂ ਲੱਤਾਂ ਜਿਹੜੀਆਂ ਨੇ ਉਹ ਸਾਥ ਨਹੀਂ ਦਿੰਦੀਆਂ ਤੁਹਾਡੀਆਂ, ਚੱਲ ਫਿਰ ਨਹੀਂ ਪਾਉਂਦੇ ਤੁਸੀਂ, ਤਾਂ ਕੀ ਬੀਤੀ ਉਸ ਵੇਲੇ? ਕਿਉਂਕਿ ਪਹਿਲੀ ਵਾਰ ਜਦੋਂ ਤੁਹਾਨੂੰ ਪਤਾ ਚੱਲਿਆ ਕਿ ਹੁਣ ਮਿਹਨਤ ਨਾਲ ਪਰਿਵਾਰ ਪਾਲਣਾ ਪੈਣਾ, ਤਾਂ ਕਿਸ ਤਰ੍ਹਾਂ ਦੇ ਹਾਲਾਤ ਸੀ, ਕੀ ਬੀਤੀ ਉਸ ਵੇਲੇ ਤੁਹਾਡੇ ਲਈ?
ਦੇਖੋ, ਇਹ ਕੰਮ ਕਰਦੇ ਤੇ ਮੈਨੂੰ ਪੰਜ ਸੱਤ ਸਾਲ ਹੋ ਗਏ। ਐਕਚੁਅਲੀ ਪਹਿਲਾਂ ਮੇਰੇ ਪਾਪਾ ਸੀਗੇ, ਉਹ ਕਹਿੰਦੇ ਕਿ ਬੇਟਾ ਤੂੰ ਕੋਈ ਕੰਮ ਨਹੀਂ ਕਰਨਾ ਜਦੋਂ ਤੱਕ ਮੈਂ ਤੇਰੇ ਤੇਰੇ ਸਿਰ ਤੇ ਮੇਰਾ ਹੱਥ ਹੈ। ਮੈਂ ਕੋਈ ਕੰਮ ਨਹੀਂ ਕੀਤਾ, ਸਿਰਫ ਮੈਂ ਤਿਉਹਾਰ ਲਾਉਂਦਾ ਸੀ। ਪਾਪਾ ਜਾਣ ਤੋਂ ਬਾਅਦ ਮੈਨੂੰ ਪਤਾ ਔਰ ਮੇਰੇ ਪਰਿਵਾਰ ਨੂੰ ਪਤਾ ਅਸੀਂ ਕਿੱਦਾਂ ਗੁਜ਼ਾਰਾ ਕੀਤਾ। ਕਹਿਣ ਵਾਲੇ ਤਾਂ ਬਹੁਤ ਕੁਝ ਕਹਿੰਦੇ ਨੇ, ਲੇਕਿਨ ਉਹ ਅਕਾਲ ਪੁਰਖ ਵਾਹਿਗੁਰੂ ਸਭ ਦੇ ਦਿਲਾਂ ਦੀਆਂ ਜਾਣਦਾ ਹੈ। ਇਸ ਕਰਕੇ ਅਸੀਂ ਹਰ ਇੱਕ ਅੱਗੇ ਬੇਨਤੀ ਕਰਾਂਗੇ, ਭਗਵਾਨ ਨੇ ਤੁਹਾਨੂੰ ਲੱਤਾਂ ਨਹੀਂ ਦਿੱਤੀਆਂ, ਹੱਥ ਪੈਰ ਦਿੱਤੇ ਨੇ, ਕਮਾ ਕੇ ਖਾਓ, ਕਰਕੇ ਖਾਓ, ਕਿਰਤ ਕਰੋ। ਕਿਰਤ ਦੇ ਵਿੱਚ ਜੋ ਮਜ਼ਾ ਹੈ ਉਹ ਮੰਗਣ ਦੇ ਵਿੱਚ ਕੋਈ ਮਜ਼ਾ ਨਹੀਂ ਹੈ।
ਕਿਆ ਬਾਤ ਹੈ। ਤਾਂ ਇਹ ਵੀਰ ਜਿਹੜਾ ਜੀ ਬਹੁਤ ਹੀ ਪਿਆਰਾ ਹੈ ਅਤੇ ਮਿਹਨਤ ਨਾਲ ਆਪਣਾ ਪਰਿਵਾਰ ਪਾਲ ਰਿਹਾ ਹੈ। ਵੀਰ ਕਹਿੰਦਾ ਜੀ ਉਸ ਰੱਬ ਨੇ ਹੱਥ ਪੈਰ ਦਿੱਤੇ ਨੇ ਤਾਂ ਮਿਹਨਤ ਨੂੰ ਤਰਜੀਹ ਦੇਣੀ ਬਣਦੀ ਹੈ। ਤਾਂ ਪਰਿਵਾਰ ਬਾਰੇ ਜਾਣਨਾ ਚਾਹੁੰਦੇ ਨੇ, ਪਰਿਵਾਰ ਦੇ ਵਿੱਚ ਕਿੰਨੇ ਮੈਂਬਰ ਨੇ ਤੁਹਾਡੇ?
ਮੇਰੀ ਮੰਮਾ ਹੈ, ਮੇਰੇ ਪਾਪਾ ਹੈ, ਮੇਰੀਆਂ ਦੋ ਭੈਣਾਂ ਹੈ, ਇੱਕ ਵੀਰ ਹੈ, ਮੇਰੇ ਚਾਚਾ ਚਾਚੀ ਹੈ, ਤੇ ਇਹਨਾਂ ਦਾ ਸਾਰਿਆਂ ਦਾ ਸਪੋਰਟ ਹੈ। ਸਭ ਤੋਂ ਜ਼ਿਆਦਾ ਸਪੋਰਟ ਮੇਰੀ ਮੰਮਾ ਦਾ ਹੈ, ਜਿਹੜੇ ਆਪਣੇ ਕੰਮ ਤੇ ਵੀ ਜਾਂਦੇ ਨੇ। ਉਹ ਮੇਰੇ ਜਿਹੜੀ ਰੱਖੜੀ ਦੇ ਤੁਸੀਂ ਵੇਖ ਰਹੇ ਹੋ, ਇਹ ਮੇਰਾ ਸੈੱਟ ਸਾਰਾ ਸਮਾਨ ਸੈੱਟ ਕਰਕੇ ਜਾਂਦੇ ਨੇ। ਸਭ ਤੋਂ ਜ਼ਿਆਦਾ ਮਿਹਨਤ ਮੇਰੀ ਮੰਮਾ ਦੀ ਹੈ।
ਕਿੰਨੀਆਂ ਕੁ ਪਰੇਸ਼ਾਨੀਆਂ ਹੁੰਦੀਆਂ ਨੇ, ਕਿਉਂਕਿ ਦੂਰੋਂ ਆਉਣਾ ਹੁੰਦਾ ਤਾਂ ਇਹ ਆਪਣਾ ਤੁਸੀਂ ਸਜਾਉਂਦੇ ਵੀ ਹੋ ਸਮਾਨ ਦਾ, ਕਿੰਨੀਆਂ ਕੁ ਪਰੇਸ਼ਾਨੀਆਂ ਆਉਂਦੀਆਂ ਨੇ ਉਸ ਵੇਲੇ?
ਕੋਈ ਪਰੇਸ਼ਾਨੀ ਨਹੀਂ ਸਰ। ਦੇਖੋ, ਅਗਰ ਭਗਵਾਨ ਨੇ ਜੋ ਕੁਛ ਕੀਤਾ, ਕੁਛ ਸੋਚ ਕੇ ਕੀਤਾ ਹੋਣਾ। ਇਸ ਕਰਕੇ ਅਸੀਂ ਸਭ ਉਹਦੇ ਉੱਤੇ ਛੱਡਿਆ ਕਿ ਜੇ ਤੂੰ ਦੁੱਖ ਦਿੱਤੇ ਆ ਤਾਂ ਸੁੱਖ ਵੀ ਕਦੀ ਨਾ ਕਦੀ ਦੇਂਗਾ। ਇਸ ਕਰਕੇ ਕੋਈ ਗਿਲਾ ਸ਼ਿਕਵਾ ਨਹੀਂ, ਨਾ ਪਰਮਾਤਮਾ ਕੋਲੋਂ, ਨਾ ਰਿਸ਼ਤੇਦਾਰਾਂ ਕੋਲੋਂ, ਨਾ ਆਪਣੇ ਕੋਲੋਂ, ਨਾ ਆਪਣੇ ਮੰਮੀ ਪਾਪਾ ਕੋਲੋਂ। Thank you.
ਤਾਂ ਹੁਣ ਤਾਂ ਸੀਜ਼ਨ ਚੱਲ ਰਿਹਾ ਹੈ, ਕਿਉਂਕਿ ਭਰਾ ਤੇ ਭੈਣ ਦੇ ਪਿਆਰ ਦਾ ਪ੍ਰਤੀਕ ਹੈ ਰੱਖੜੀ, ਹੁਣ ਸੀਜ਼ਨ ਚੱਲ ਰਿਹਾ ਹੈ, ਤਾਂ ਇਸ ਤੋਂ ਬਾਅਦ ਕੀ ਤੁਹਾਡਾ ਕਿਵੇਂ ਚੱਲਦਾ ਪਰਿਵਾਰ, ਰੋਜੀ ਰੋਟੀ ਲਈ ਕਿਸ ਤਰ੍ਹਾਂ ਦਾ ਇੰਤਜ਼ਾਮ ਹੁੰਦਾ ਹੈ?
ਇਸ ਤੋਂ ਬਾਅਦ ਸਰ ਮੈਂ ਸਤਨਾਜਾ ਲਗਾਵਾਂ। ਤੁਸੀਂ ਸਾਹਮਣੇ ਕਬੂਤਰ ਦੇਖ ਰਹੇ ਹੋ, ਇਹ ਕਬੂਤਰਾਂ ਨੂੰ ਸਤਨਾਜਾ ਪੈਂਦਾ, ਸੱਤ ਤਰ੍ਹਾਂ ਦੀਆਂ ਚੀਜ਼ਾਂ ਪੈਂਦੀਆਂ ਵਿੱਚ, ਬਾਜਰਾ, ਮਕਈ, ਹੋਰ ਵੀ ਤਿੰਨ ਚਾਰ ਚੀਜ਼ਾਂ ਪੈਂਦੀਆਂ ਨੇ, ਤੇ ਉਹ ਦਸ ਰੁਪਏ ਦਾ ਅਸੀਂ ਰੋਜ਼ ਵੇਚਦੇ ਹਾਂ। ਜਿੰਨਾ ਹੋ ਗਿਆ ਹੋ ਗਿਆ ਸੇਲ, ਬਾਕੀ ਅੱਗੇ ਅਕਾਲ ਪੁਰਖ ਦੀ ਮਰਜ਼ੀ।
ਕਿਸੇ ਵੇਲੇ ਗਾਹਕ ਹੁੰਦਾ ਤੇ ਹੋ ਜਾਂਦਾ, ਨਹੀਂ ਤੇ ਅਕਾਲ ਪੁਰਖ ਜਾਣਦਾ। ਉਹ ਮਤਲਬ ਕਿ ਉਹ ਮੇਰੇ ਪਰਿਵਾਰ ਨੂੰ ਕਦੀ ਵੀ ਭੁੱਖਾ ਨਹੀਂ ਸੌਣ ਦਿੱਤਾ। ਜਦੋਂ ਡੈਡੀ ਪੂਰੇ ਹੋਏ ਉਦੋਂ ਵੀ ਨਹੀਂ ਅਸੀਂ ਭੁੱਖੇ ਸੁੱਤੇ, ਹੁਣ ਵੀ ਨਹੀਂ ਅਸੀਂ ਭੁੱਖੇ ਸੁੱਤੇ। ਉਸ ਅਕਾਲ ਪੁਰਖ ਦੀ ਇੰਨੀ ਕੁ ਕਿਰਪਾ ਹੈ ਕਿ ਮੈਂ ਰੋਟੀ ਰੋਟੀ ਦੇ ਹੀ ਰਿਹਾ, ਚਾਹੇ ਦੋ ਵਕਤ ਦੀ ਦੇ ਰਿਹਾ, ਚਾਹੇ ਚਾਰ ਵਕਤ ਦੀ ਦੇ ਰਿਹਾ, ਰੋਟੀ ਨਹੀਂ ਉਹ ਛੁਡਾ ਰਿਹਾ।
ਕਿਆ ਬਾਤ ਹੈ। ਚਾਹੇ ਵੀਰ ਸਾਡਾ ਅਪਾਹਿਜ ਜ਼ਰੂਰ ਹੈ, ਪਰ ਆਊਟ ਉਸ ਰੱਬ ਤੇ ਹੈ, ਆਊਟ ਉਸ ਰੱਬ ਦਾ ਨਾਮ ਲੈ ਕੇ ਜਿਹੜਾ ਮਿਹਨਤ ਨਾਲ ਆਪਣਾ ਪਰਿਵਾਰ ਪਾ ਰਿਹਾ ਹੈ। ਤੇ ਆਸਰਾ ਹੋਣਾ ਵੀ ਚਾਹੀਦਾ ਹੈ, ਉਸ ਰੱਬ ਤੇ ਹੋਣੀਆਂ ਚਾਹੀਦੀਆਂ ਨੇ ਡੋਰਾਂ, ਕਿਉਂਕਿ ਜੇ ਰੱਬ ਨਾਲ ਆ ਤਾਂ ਜ਼ਰੂਰ ਉਸਨੇ ਹੀਲਾ ਵਸੀਲਾ ਕੀਤਾ ਹੁੰਦਾ ਰੋਜੀ ਰੋਜੀ ਰੋਟੀ ਦਾ। ਤੇ ਮੈਨੂੰ ਇਹ ਦੱਸੋ, ਪੜ੍ਹੇ ਹੋ ਤੁਸੀਂ ਕਿ- ਜਾਂ ਪੜ੍ਹਾਈ ਹੋਈ ਤੁਹਾਡੀ?
ਸਰ, ਮੈਂ ਛੇਵੀਂ ਪਾਸ ਹਾਂ, ਮੈਂ ਇੰਨੀ ਨੌਲੇਜ ਨਹੀਂ ਹੈ ਕੋਈ। ਦੇਖੋ, ਕਹਿੰਦੇ ਨਾ ਅਸੀਂ ਸੱਚ ਬੋਲਾਂਗੇ ਤੇ ਭਗਵਾਨ ਵੀ ਸੱਚ ਦਾ ਸਾਥ ਦਿੰਦਾ ਹੈ। ਮੈਂ ਛੇ ਪੜ੍ਹਿਆ, ਇਸ ਤੋਂ ਅੱਗੇ ਮੈਂ ਨਹੀਂ ਪੜ੍ਹਿਆ ਕਿਉਂਕਿ ਪਾਪਾ ਦੀ ਡੈਥ ਹੋ ਚੁੱਕੀ ਸੀ ਤੇ ਘਰ ਦੀਆਂ ਜ਼ਿੰਮੇਵਾਰੀਆਂ ਸਾਰੀਆਂ ਮੇਰੇ ਤੇ ਆ ਗਈਆਂ ਸੀ। ਉਸ ਤੋਂ ਬਾਅਦ ਮੈਂ ਪੜ੍ਹਾਈ ਛੱਡਤੀ।
ਤੇ ਚੌਹਾਨ ਸਾਹਿਬ, ਤੁਸੀਂ ਇੰਨੇ ਪਿਆਰੇ ਹੋ ਤਾਂ ਸਾਨੂੰ ਪਤਾ ਚੱਲਿਆ ਤੁਹਾਡੀ ਆਵਾਜ਼ ਵੀ ਬਹੁਤ ਸੁਰੀਲੀ ਤੇ ਮਿੱਠੀ ਹੈ, ਤਾਂ ਸੁਣਨਾ ਜ਼ਰੂਰ ਚਾਹੁੰਦੇ ਆ, ਕੀ ਸੁਣਾਓਗੇ ਸਾਨੂੰ?
ਤੁਸੀਂ ਸਰ, ਜੋ ਤੁਸੀਂ ਹੁਕਮ ਕਰੋਗੇ, ਕੀ ਸੁਣੋਗੇ?
ਜੋ ਵੀ ਤੁਹਾਡੇ ਦਿਲ ਦੇ ਨੇੜੇ ਹੈ, ਤੁਹਾਨੂੰ ਜਾਪਦਾ ਜੇ ਵਧੀਆ ਹੈ ਜਾਂ ਤੁਸੀਂ ਸੁਣਨਾ ਚਲੋ- ਸੁਣਾਉਣਾ ਚਾਹੁੰਦੇ ਹੋ, ਉਹ ਸੁਣਾ ਦਿਓ।
ਮੈਂ ਆਪਣੀ ਮੰਮਾ ਦੇ ਗੀਤ ਰੂ ਰੂ ਕਰਨ ਜਾ ਰਿਹਾ ਜਰਾ ਗੌਰ ਦੇ ਨਾਲ। ਹੂੰ। ਮੇਰੀ ਮਾਂ ਨੂੰ ਹਮੇਸ਼ਾ ਖੁਸ਼ ਰੱਖੇ ਕਰਤਾਰ, ਹੋ ਆਉਣ ਲੱਗੇ ਨੂੰ ਰੁਪਈਆ ਚੋਰੀ ਦਿੱਤਾ ਸੀ ਹਜ਼ਾਰ। ਉਹ ਕਿਸ ਹਾਲ 'ਚ ਵਿਦੇਸ਼ਾਂ ਵਿੱਚ ਵਸਦਾ, ਉਹਨੂੰ ਉਹਦੇ ਜਜ਼ਬਾਤ ਮੇਰੇ ਬਾਰੇ ਪੁੱਛਦੇ। ਉਹ ਰੋਟੀ ਖਾਧੀ ਆ ਕਿ ਨਹੀਂ ਕੱਲੀ ਮਾਂ ਪੁੱਛਦੀ, ਕਿੰਨੇ ਡਾਲਰ ਕਮਾਉਣਾ ਬਾਕੀ ਸਾਰੇ ਪੁੱਛਦੇ। ਰੋਟੀ ਖਾਧੀ ਆ ਕਿ ਨਹੀਂ ਕੱਲੀ ਮਾਂ ਪੁੱਛਦੀ, ਉਹ ਕਿੰਨੇ ਡਾਲਰ ਕਮਾਉਣਾ ਬਾਕੀ ਸਾਰੇ ਪੁੱਛਦੇ।
ਬਹੁਤ ਵਧੀਆ। ਚੌਹਾਨ ਸਾਹਿਬ, ਜਿਵੇਂ ਕਿ ਤੁਸੀਂ ਇੰਨੇ ਪਿਆਰੇ ਹੋ ਤਾਂ ਆਵਾਜ਼ ਵੀ ਬਹੁਤ ਮਿੱਠੀ ਤੇ ਪਿਆਰੀ ਹੈ ਤੁਹਾਡੀ, ਤਾਂ ਮੈਨੂੰ ਇਹ ਦੱਸੋ, ਰੱਬ ਨਾਲ ਨਾਰਾਜ਼ਗੀ ਹੁੰਦੀ ਹੈ ਕਿ ਰੱਬਾ ਇੰਨੀ ਵਧੀਆ ਆਵਾਜ਼ ਵੀ ਦਿੱਤੀ ਹੈ, ਜੇ ਪੈ- ਹੱਥ ਪੈਰ ਵੀ ਸਲਾਮਤ ਦਿੱਤੇ ਹੁੰਦੇ ਤਾਂ ਦੂਜਿਆਂ ਤੁਸੀਂ ਵੀ ਦੂਜਿਆਂ ਦੀ ਤਰ੍ਹਾਂ ਹੁੰਦੇ? ਨਾਰਾਜ਼ਗੀ ਹੁੰਦੀ ਹੈ ਰੱਬ ਨਾਲ?
ਸਰ ਦੇਖੋ, ਰੱਬ ਨਾਲ ਕੀ ਨਾਰਾਜ਼ਗੀ ਹੈ? ਜੋ ਅਸੀਂ ਕਰਮ ਕੀਤਾ ਉਹ ਸਾਡੇ ਅੱਗੇ ਆ ਰਹੇ ਨੇ। ਰੱਬ ਨਾਲ ਇਸ ਕਰਕੇ ਕੋਈ ਗਿਲਾ ਸ਼ਿਕਵਾ ਨਹੀਂ ਹੈ। ਔਰ ਰੱਬ, ਅਸੀਂ ਰੱਬ ਤੇ ਵਿਸ਼ਵਾਸ ਕਰਦੇ ਹਾਂ ਕਿ ਅੱਜ ਤੂੰ ਪਾਈਆਂ, ਕੱਲ੍ਹ ਤੂੰ ਕੱਢੇਗਾ ਵੀ। ਮੇਰਾ ਮੈਨੂੰ ਪਤਾ ਹੈ ਕਿ ਉਸ ਅਕਾਲ ਪੁਰਖ ਦੇ ਅੱਗੇ ਦੇਰ ਹੈ, ਕਰ ਅੰਧੇਰ ਨਹੀਂ ਹੈ। ਔਰ ਮੈਨੂੰ ਪਤਾ ਹੈ ਕਿ ਉਹ ਮੇਰੇ ਸੁਪਨੇ ਇੱਕ ਨਾ ਇੱਕ ਦਿਨ ਜ਼ਰੂਰ ਪੂਰੇ ਕਰੇਗਾ।
ਤਾਂ ਚੌਹਾਨ ਜੀ, ਮੈਨੂੰ ਇਹ ਦੱਸੋ, ਦਿਹਾੜੀ ਕਿੰਨੀ ਕੁ ਬਣ ਜਾਂਦੀ ਹੈ? ਸਵੇਰੇ ਕਿੰਨੇ ਵਜੇ ਆਉਂਦੇ ਹੋ ਤੇ ਕਿੰਨੇ ਵਜੇ ਤਾਈਂ ਰਹਿੰਦੇ ਹੋ ਤੁਸੀਂ ਇੱਥੇ?
ਸਰ, ਮੈਂ ਸਵੇਰੇ ਅੱਠ ਵਜੇ ਆ ਜਾਂਦਾ ਵਾਂ ਤੇ ਰਾਤੀ ਨੌ ਵਜੇ ਜਾਣਾ ਜੀ। ਗਾਹਕ ਹੋਵੇ ਤੇ ਦਸ ਵੱਜ ਜਾਂਦੇ ਨੇ ਤੇ ਨਾ ਹੋਵੇ ਤੇ ਅੱਠ ਵਜੇ ਵੀ ਚੱਲ ਜੀਦਾ।
ਤੇ ਦਿਹਾੜੀ ਕਿੰਨੀ ਕੁ ਬਣ ਜਾਂਦੀ ਹੈ? ਪੈਸੇ ਕਿੰਨੇ ਕੁ ਬਣ ਜਾਂਦੇ ਨੇ? ਪਰਿਵਾਰ ਦਾ ਵਧੀਆ ਰ- ਰੋਜੀ ਰੋਟੀ ਚੱਲ ਜਾਂਦੀ ਹੈ?
ਜੀ ਜੀ ਸਰ, ਜੀ ਜੀ। ਰੋਟੀ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ, ਹੁਣ ਵੀ ਕਹਿ ਰਿਹਾ ਕਿ ਉਸ ਅਕਾਲ ਪੁਰਖ ਦੀ ਇੰਨੀ ਕੁ ਕਿਰਪਾ ਵਾ ਕਿ ਦੋ ਫੁਲਕੇ ਸਵੇਰੇ, ਦੋ ਫੁਲਕੇ ਸ਼ਾਮੀ ਮੈਂ ਖਾ ਕੇ ਹੀ ਸੌਣਾ ਵਾਂ ਔਰ ਆਪਣੇ ਪਰਿਵਾਰ ਨੂੰ ਵੀ ਖਵਾ ਕੇ ਸੌਣਾ।
ਇਹ ਜਿੱਥੋਂ ਤੁਸੀਂ ਆਉਂਦੇ ਹੋ ਦੂਰ ਹੈ ਜਾਂ ਇੱਥੇ ਨੇੜੇ ਰਹਿੰਦੇ ਹੋ ਤੁਸੀਂ?
ਇਹ ਮੇਰਾ ਗਲੀ ਦੇ ਵਿੱਚ ਘਰ ਹੈ। ਅਸੀਂ ਇੱਥੇ ਇ- ਇਸੇ ਇਲਾਕੇ ਦੇ ਰਹਿਣ ਵਾਲੇ ਹਾਂ।
ਤੋ ਮੇਰੇ ਇਲਾਕੇ ਦਾ ਵੀ ਬਹੁਤ ਮੇਰੇ ਨਾਲ ਸਪੋਰਟ ਹੈ। ਮੈਨੂੰ ਕੋਈ ਨਹੀਂ ਇੱਥੇ ਦੁਕਾਨ ਲਾਉਣ ਤੋਂ ਰੋਕਦਾ ਜਾਂ ਕੋਈ ਵੀ। ਚਲੋ ਜਿਹੜੇ ਹੈਗੇ ਨੇ, ਚਲੋ ਉਹ ਤੇ ਹੈਗੇ ਨੇ, ਉਹ ਅਕਾਲ ਪੁਰਖ ਆਪੇ ਉਹਨਾਂ ਨੂੰ ਠੀਕ ਕਰੇ। ਤੇ ਬਾਕੀ ਮੇਰੇ ਭੈਣ ਭਰਾ ਜਿੰਨੇ ਵੀ ਨੇ, ਉਹ ਮੇਰਾ ਬਹੁਤ ਸਾਥ ਦਿੰਦੇ ਨੇ।
ਚੌਹਾਨ ਜੀ, ਜਿਵੇਂ ਕਿ ਮੈਂ ਪਹਿਲਾਂ ਦੁਹਰਾਇਆ ਕਿ ਜਿਨ੍ਹਾਂ ਦੇ ਹੱਥ ਪੈਰ ਵੀ ਸਲਾਮਤ ਹੁੰਦੇ ਨੇ, ਉਹ ਵੀ ਧਾਰਮਿਕ ਸਥਾਨਾਂ ਦੇ ਬਾਹਰ ਦੂਜਿਆਂ ਦੇ ਸਾਹਮਣੇ ਹੱਥ ਫੈਲਾਉਂਦੇ ਨੇ। ਤਾਂ ਇਹੋ ਜਿਹੇ ਇਨਸਾਨਾਂ ਨੂੰ, ਇਹੋ ਜਿਹੇ ਅਮ, ਬੰਦਿਆਂ ਨੂੰ ਕੀ ਅਪੀਲ ਲਾਉਣੀ ਚਾਹੁੰਦੇ ਹੋ? ਕਿਉਂਕਿ ਤੁਸੀਂ ਅੱਜ ਵੀ ਮਿਹਨਤ ਨੂੰ ਤਰਜੀਹ ਦੇ ਰਹੇ ਹੋ, ਪਰ ਬਹੁਤ ਸਾਰੇ ਇਨਸਾਨ ਇਹੋ ਜਿਹੇ ਨੇ ਜਿਨ੍ਹਾਂ ਦੇ ਹੱਥ ਪੈਰ ਸਲਾਮਤ ਹੁੰਦੇ ਹੁੰਦੇ ਵੀ ਉਹ ਦੂਜਿਆਂ ਦੇ ਸਾਹਮਣੇ ਹੱਥ ਫੈਲਾਉਂਦੇ ਨੇ, ਪਰ ਤੁਸੀਂ ਅੱਜ ਮਿਹਨਤ ਨੂੰ ਤਰਜੀਹ ਦੇ ਰਹੇ ਹੋ, ਕੀ ਅਪੀਲ ਲਾਓ?
ਸਰ, ਮੈਂ ਤਾਂ ਇਹੀ ਗੱਲ ਕਹਿਣਾ ਚਾਹਾਂਗਾ, ਵੇਖੋ ਅਗਰ ਭਗਵਾਨ ਨੇ ਤੁਹਾਨੂੰ ਲੱਤਾਂ ਨਹੀਂ ਦਿੱਤੀਆਂ, ਕੁਝ ਵੀ ਹੈ, ਲੇਕਿਨ ਹੱਥ ਤੇ ਸਲਾਮਤ ਹੈ ਨਾ। ਜਿਨ੍ਹਾਂ ਦੇ ਹੱਥ ਨਹੀਂ ਸਲਾਮਤ ਹੈਗੇ, ਉਹ ਵੀ ਕਰਕੇ ਖਾਂਦੇ ਨੇ, ਜਿਨ੍ਹਾਂ ਦਾ ਹੱਥ ਸਲਾਮਤ ਹੈ, ਉਹ ਵੀ ਕਰਕੇ ਖਾ ਸਕਦੇ ਨੇ। ਇੰਨੀ ਕੁ ਤੁਹਾਡੇ ਅੱਗੇ ਬੇਨਤੀ ਹੈ, ਨਸ਼ਿਆਂ 'ਚੋਂ ਬਾਹਰ ਆਓ, ਆਪਣੇ ਮਾਂ ਪਿਓ ਦਾ ਕਹਿਣਾ ਮੰਨੋ। ਤੇ ਇਸ ਕਰਕੇ ਮਾਂ ਪਿਓ ਦਾ ਜੋ ਮਾਂ ਪਿਓ ਨੇ ਕਿਹਾ ਸੱਤ ਵਜੇ ਕਰਕੇ ਸੁਣੋ ਔਰ ਉਹਨਾਂ ਦੇ ਆਗੇ ਤੇ ਚਲੋ, ਨਸ਼ਿਆਂ ਤੋਂ ਦੂਰ ਰਹੋ, ਕਮਾ ਕੇ ਖਾਓ। ਜੋ ਕਮਾਉਣ ਦੇ ਵਿੱਚ ਮਜ਼ਾ ਹੈ, ਉਹ ਮੰਗਣ 'ਚ ਕੋਈ ਮਜ਼ਾ ਨਹੀਂ ਹੈ। Thank you.
ਧੰਨਵਾਦ ਹੈ। ਤਾਂ ਇਹ ਸੁਪਰ ਹੀਰੋ ਹੈ ਸਾਡੇ ਅੰਮ੍ਰਿਤਸਰ ਦਾ, ਕਿਉਂਕਿ ਅਪਾਹਿਜ ਜ਼ਰੂਰ ਆ ਪਰ ਸੋਚ ਅਪਾਹਿਜ ਨਹੀਂ ਹੈ, ਆਪਣੀ ਮਿਹਨਤ ਨਾਲ ਆਪਣਾ ਪਰਿਵਾਰ ਪਾ ਰਿਹਾ ਹੈ। ਤਾਂ ਸਾਡੀ ਵੀ ਅਪੀਲ ਹੈ ਕਿ ਇਹੋ ਜਿਹੇ ਜਿਹੜੇ ਇਨਸਾਨ ਨੇ, ਉਹਨਾਂ ਦੇ ਹੌਸਲਾ ਅਫਜ਼ਾਈ ਵਾਸਤੇ ਜਦੋਂ ਵੀ ਆਉਂਦੇ ਹੋ ਇੱਥੇ ਥੋੜਾ ਬਹੁਤਾ ਸਮਾਨ ਜ਼ਰੂਰ ਲਓ, ਜਿਨ੍ਹਾਂ ਨਾਲ ਇਹਨਾਂ ਦਾ ਹੌਸਲਾ ਅਫਜ਼ਾਈ ਹੁੰਦੀ ਹੈ ਅਤੇ ਇਹਨਾਂ ਦਾ ਪਰਿਵਾਰ ਚੱਲਦਾ ਹੈ। ਚਾਹੇ ਥੋੜਾ ਸਮਾਨ ਲਵਾਂਗੇ, ਪਰ ਇਹਨਾਂ ਦਾ ਹੌਸਲਾ ਜਿਹੜਾ ਵੱਧ ਤੋਂ ਵੱਧ ਵਧੇਗਾ। ਤਾਂ ਗੱਲਬਾਤ ਕਰਾਂਗੇ ਇੱਥੇ ਜਿਹੜੇ ਨੇੜੇ ਤੇੜੇ ਰਹਿੰਦੇ ਨੇ ਉਹਨਾਂ ਵੀਰਾਂ ਨਾਲ ਵੀ। ਤੇ ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਦਵਿੰਦਰ ਹੈ ਜੀ।
ਦਵਿੰਦਰ ਭਾਜੀ, ਕਿਵੇਂ ਦੇਖਦੇ ਹੋ ਇਸ ਵੀਰ ਨੂੰ, ਕਿਉਂਕਿ ਬੜੀ ਮਿਹਨਤ ਨਾਲ ਆਪਣਾ ਪਰਿਵਾਰ ਪਾ ਰਿਹਾ ਹੈ ਵੀਰ?
ਦੇਖੋ ਜੀ, ਇਹ ਬੱਚਾ ਇੱਕ ਮਿਸਾਲ ਦੇ ਰਿਹਾ ਹੈ ਉਹਨਾਂ ਬੱਚਿਆਂ ਵਾਸਤੇ ਜਿਹੜੇ ਕਿ ਵਿਹਲੇ ਫਿਰਦੇ ਨੇ, ਚੰਗੇ ਭਲੇ ਹੋਣ ਦੇ ਬਾਵਜੂਦ ਵੀ ਇਹ ਵਿਹਲੇ ਫਿਰਦੇ ਨੇ। ਇਹਨਾਂ ਵਾਸਤੇ ਇੱਕ ਮਿਸਾਲ ਹੈ ਕਿ ਜਿਹੜਾ ਅਪੰਗ ਹੋ ਕੇ ਵੀ ਆਪਣੀ ਰੋਜ਼ੀ ਰੋਟੀ ਆਪ ਹੱਥੀਂ ਕਮਾ ਰਿਹਾ ਹੈ, ਨਾ ਕਿ ਵਿਹਲਾ ਫਿਰ ਕੇ ਕੋਈ ਨਸ਼ਿਆਂ ਵੱਲ ਤੁਰ ਕੇ। ਉਹਨਾਂ ਬੱਚਿਆਂ ਵਾਸਤੇ ਜਿਹੜੇ ਕਿ ਨਸ਼ੇ ਦੇ ਵਿੱਚ ਹਰ ਵੇਲੇ ਡੁੱਲੇ ਰਹਿੰਦੇ ਨੇ, ਕੋਈ ਨਸ਼ੇ ਵੇਚ ਰਹੇ ਨੇ, ਕੁਛ ਕਰ ਰਹੇ ਨੇ, ਉਹਨਾਂ ਵਾਸਤੇ ਇਹ ਮਿਸਾਲ ਹੈ। ਇਹ ਬੱਚਾ ਵੇਖੋ, ਜੋ ਜਿੰਨਾ ਵੀ ਹੈ ਕੁਛ ਆਉਂਦਾ ਇਹਦੇ ਕੋਲ, ਆਪਣੀ ਰੋਜ਼ੀ ਰੋਟੀ ਕਰ ਰਿਹਾ ਹੈ।
ਤੇ ਦਵਿੰਦਰ ਵੀਰ ਜੀ, ਜ਼ਿਆਦਾਤਰ ਅਸੀਂ ਦੇਖਦੇ ਹਾਂ ਜਦੋਂ ਅਮ, ਬਾਪ ਦਾ ਸਿਰ ਤੋਂ ਸਾਇਆ ਉੱਠ ਜਾਂਦਾ ਤਾਂ ਬੱਚੇ ਜਿਹੜੇ ਨੇ ਉਹ ਉਲਟੇ ਸਿੱਧੇ ਰਸਤੇ ਤੁਰ ਪੈਂਦੇ ਨੇ। ਚਾਹੇ ਉਹ ਹੁਣ ਵੀਰ ਹੈ, ਦੂਜਿਆਂ ਸਾਹਮਣੇ ਹੱਥ ਨਹੀਂ ਫੈਲਾਉਂਦਾ, ਧਾਰਮਿਕ ਸਥਾਨਾਂ ਦੇ ਬਾਹਰ ਬੈਠਾ ਹੋਇਆ ਨਜ਼ਰ ਨਹੀਂ ਆ ਰਿਹਾ, ਆਪਣੀ ਮਿਹਨਤ ਨਾਲ ਪਰਿਵਾਰ ਪਾ ਰਿਹਾ। ਇਹ ਚਲੋ ਅਹ, ਮਿਸਾਲ ਬਣਿਆ ਹੋਇਆ ਉਹਨਾਂ ਵਾਸਤੇ ਵੀ ਜਿਹੜੇ ਕਿ ਅਹ, ਚੰਮ ਨੂੰ ਛੋਟਾ ਵੱਡਾ ਸਮਝਦੇ ਨੇ। ਕੀ ਕਹਿਣਾ ਚਾਹੁੰਦੇ?
ਦੇਖੋ ਜੀ, ਇਹ ਬੱਚਾ ਜਿਹੜਾ ਵਾ, ਜਦੋਂ ਦਾ ਪਿਤਾ ਪੂਰਾ ਹੋਇਆ ਸੀ ਉਹਦੇ ਬਾਅਦ ਹੀ ਇਹਨੇ ਸਭ ਕੁਝ ਕਰਨਾ ਸ਼ੁਰੂ ਕਰਤਾ। ਚਾਰ ਪੰਜ ਸਾਲ ਹੋ ਗਏ ਇਸ ਬੱਚੇ ਨੂੰ, ਇਹ ਸਾਰੇ ਕੰਮ ਕਰ ਲੈਂਦਾ ਹੈ। ਜਿਸ ਤਰ੍ਹਾਂ ਦੀਵਾਲੀ ਆਈ ਉਹ ਲਾ ਲੈਣੀ ਹੈ, ਲੋਹੜੀ ਦੇ ਕੋਈ ਸਮਾਨ ਆਇਆ ਉਹ ਲਾ ਲੈਣਾ ਹੈ, ਰੱਖੜੀ ਤੇ ਆਇਆ ਉਹ ਲਾ ਲੈਣਾ ਹੈ। ਇਹ ਬੱਚੇ ਦੀ ਇਹ ਖਾਸੀਅਤ ਹੈ। ਫਿਰ ਇਹਨੇ ਮਾਲ ਲੈਣ ਵੀ ਆਪ ਜਾਣਾ, ਇਹ ਨਹੀਂ ਕਿ ਕੋਈ ਮਾਤਾ ਇਹਦੀ ਜਾ ਰਹੀ ਹੈ, ਕੋਈ ਹੋਰ ਜਾ ਰਿਹਾ, ਇਹਨੇ ਆਪੇ ਲੈ ਕੇ ਆਉਣਾ। ਕਿਹੜੀ ਮਾਲ ਕਿੱਥੇ ਜਾਣਾ, ਕਿੱਥੋਂ ਮਾਲ ਲਿਆਉਣਾ, ਇਹਨੂੰ ਸਭ ਕੁਝ ਪਤਾ ਹੈਗਾ।
ਇਹ ਸਭ ਕੁਝ ਆਪੇ ਹੀ ਲੈ ਕੇ ਆਉਂਦਾ ਤੇ ਆਪੇ ਹੀ ਲਵਾ ਕੇ ਇੱਥੇ ਲਾ ਕੇ ਬੈਠਦਾ ਹੈ। ਅੱਗੋਂ ਪਿੱਛੋਂ ਜਦੋਂ ਵਿਹਲਾ ਹੁੰਦਾ ਤੇ ਇੱਥੇ ਕਬੂਤਰਾਂ ਵਾਸਤੇ ਦਾਣਾ ਵਗੈਰਾ ਜਿਹੜਾ ਹੁੰਦਾ ਹੈ ਉਹ ਪਾ ਲੈਂ ਲਾ ਲੈਂਦਾ ਇੱਥੇ। ਕਈ ਲੋਕ ਆਉਂਦੇ ਆ, ਖੁਸ਼ੀ ਦੇ ਨਾਲ ਸੌ ਪੰਜਾਹ ਫੜਾ ਕੇ ਵੀ ਜਾਂਦੇ ਹਨ, ਪਰ ਇਹ ਫੜਦਾ ਹੀ ਨਹੀਂ ਗਾ। ਕਹਿੰਦਾ ਨਹੀਂ ਜੀ, ਮੈਂ ਮਿਹਨਤ ਦੀ ਹੀ ਖਾਣੀ ਹੈ।
ਬਹੁਤ ਬਹੁਤ ਧੰਨਵਾਦ ਜੀ। ਤਾਂ ਇਹ ਅੰਮ੍ਰਿਤਸਰ ਦਾ ਸੁਪਰ ਹੀਰੋ ਹੈ, ਕਿਉਂਕਿ ਦੂਜਿਆਂ ਵਾਸਤੇ ਮਿਸਾਲ ਬਣਿਆ ਹੋਇਆ ਹੈ। ਚਾਹੇ ਹੱਥ ਪੈਰ ਸਹੀ ਤਰ੍ਹਾਂ ਨਹੀਂ ਚੱਲ ਪਾਉਂਦੇ, ਪਰ ਫਿਰ ਵੀ ਦੂਜਿਆਂ ਸਾਹਮਣੇ ਹੱਥ ਨਹੀਂ ਫੈਲਾਉਂਦਾ, ਆਪਣੀ ਮਿਹਨਤ ਨਾਲ ਆਪਣਾ ਪਰਿਵਾਰ ਪਾ ਰਿਹਾ। ਤਸਵੀਰਾਂ ਤੁਹਾਡੇ ਨਾਲ ਇਸ ਵੀਰ ਦੀਆਂ ਇੱਕ ਵਾਰ ਫਿਰ ਸਾਂਝੀਆਂ ਕਰਦਾ। ਤਾਂ ਸਲਾਮ ਇਸ ਦੇ ਵੀਰ ਦੇ ਜਜ਼ਬੇ ਨੂੰ ਅਤੇ ਹੌਸਲੇ ਨੂੰ। ਤਾਂ ਇਹ 'ਚ ਜੱਫੀ ਤਾਂ ਜ਼ਰੂਰ ਬਣਦੀ ਹੈ ਬਾਈ ਤੇਰੇ ਨਾਲ ਹੈ, ਜਿਹੜੇ ਇਹੋ ਜਿਹੇ ਜਿਹੜੇ ਇਨਸਾਨ ਨੇ, ਇਹ ਰੱਬ ਦੇ ਬੰਦੇ ਨੇ, ਇਹ ਦੂਜਿਆਂ ਨੂੰ ਸੇਧ ਵੀ ਦੇ ਰਹੇ ਨੇ। ਤੇ ਸਾਡੀ ਵੀ ਅਪੀਲ ਹੈ, ਜੇ ਤੁਸੀਂ ਅੰਮ੍ਰਿਤਸਰ ਸਾਹਿਬ ਆ ਰਹੇ ਹੋ ਤਾਂ ਇਹੋ ਜਿਹੇ ਇਨਸਾਨ ਮਿਲਦੇ ਨੇ ਤਾਂ ਜ਼ਰੂਰ ਸਮਾਨ ਜ਼ਰੂਰ ਲਓ, ਜਿਨ੍ਹਾਂ ਨਾਲ ਇਹਨਾਂ ਦਾ ਹੌਸਲਾ ਅਫਜ਼ਾਈ ਹੁੰਦਾ ਅਤੇ ਇਹਨਾਂ ਦਾ ਪਰਿਵਾਰ ਪਲਦਾ ਹੈ। ਮੈਨੂੰ ਦਿਓ ਇਜਾਜ਼ਤ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਕੇ ਲਾਲੀ, ਅੰਮ੍ਰਿਤਸਰ।